ਤੂੜੀ ਪਾ ਦੇ ਬਈ, ਤੂੜੀ ਤੇ ਪਾ ਦੇ ਤਾਂ ਵੀ ਰੱਜ ਜਾਂਦੀਆਂ। ਊਂ ਵੀ ਇਹ ਥੋੜ੍ਹੇ ਹੀ ਖਾਂਦੀਆਂ ਬਈ, ਇਹ ਛਿਲਕਾ ਛੁਲਕਾ ਆਹ ਇਹ ਥੋੜ੍ਹੇ ਹੀ ਖਾਂਦੀਆਂ ਬਸ, ਨਾ ਮਾਤਰ ਖਾ ਕੇ ਬਸ ਬਹਿ ਜਾਂਦੀਆਂ ਬਈ।
ਹਾਂ, ਤੇ ਬਾਈ
ਆਪਣੇ ਥੋੜ੍ਹਾ ਜਿਹਾ ਚਿੱਟੀ ਦਾ ਬਾਹਲਾ ਕਰੇਜ ਆ ਬਈ।
ਕਿੰਨਾ ਦੁੱਧ ਹੋਊ ਇਹਦੇ ਥੱਲੇ?
ਇਹਦੇ 3-3 ਲੀਟਰ ਦੇ ਆਸੇ ਪਾਸੇ ਹੋਊ ਬਈ।
ਫਿਰ ਤਾਂ ਬੱਚੇ ਤਾਂ ਆਰਾਮ ਨਾਲ ਹੀ ਰਜਾ ਦੇਣ।
ਬਈ ਬੱਚੇ ਵੱਡੇ ਆ ਤਾਂ ਵੀ ਦੁੱਧ ਬਹੁਤ ਆ, ਤੋਕੜ ਆ ਬੱਕਰੀ।
ਆਹ ਬਾਈ ਕੋਲੇ ਨਾ ਸਭ ਤੋਂ ਪਹਿਲਾਂ ਮੈਂ ਵਿਖਾ ਦਿਆਂ, ਆਹ ਬਰੀਡਰ ਆ ਬਾਈ, ਕੰਨ ਵੇਖੋ ਇਹਦੇ, ਘੋਨਾ ਇਹ ਜਮਾਂਦਰੂ ਜਮਾਂ ਚਿੱਟਾ, ਕੱਦ ਇਹਦਾ ਨਾਰਮਲ ਆ, ਬਾਹਲੇ ਕੱਦ ਵਾਲਾ ਕਿਉਂ ਬਰਬਰੀ ਚ ਚੱਲਦਾ ਇਹ ਤਾਂ ਬਾਈ ਜੇ ਘਰੇ ਰੱਖੀਆਂ ਹੁਣ ਤਿੰਨ ਕੁ, ਹੁਣ ਮੈਨੂੰ ਲੱਗਦਾ 2 ਸਾਲਾਂ ਚ ਇੱਜੜ ਬਣਾ ਦਿੰਦੀਆਂ ਹੁਣ।
ਹੂੰ। ਹਾਂ ਬਈ ਮੈਂ
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਅੱਜ ਆਪਾਂ ਨਾ ਨਵੇਂ ਪਿੰਡ ਖੜੇ ਆ। ਨਵਾਂ ਪਿੰਡ ਤਲਵੰਡੀ ਸਾਬੋ ਦੇ ਜਮਾਂ ਨਾਲ ਹੀ ਵਸਿਆ, 3 ਕਿਲੋਮੀਟਰ ਤੇ। ਅੱਜ ਆਪਾਂ ਤੁਹਾਨੂੰ ਬੱਕਰੀ ਫਾਰਮ 'ਚ ਲੈ ਕੇ ਆਏ ਆ, ਬਰਬਰੀ ਦਾ ਬੱਕਰੀ ਫਾਰਮ ਆ ਤੇ ਬਾਈ ਕੁਲਵਿੰਦਰ ਰੋਮਾਣੇ ਕੋਲੇ ਖੜੇ ਆ, ਭਰਾ ਕੋਲੇ। ਬਾਈ ਦਾ ਘਰੇ ਇੱਕ ਨਾ ਖੇਤੀਬਾੜੀ ਦੇ ਨਾਲ ਸਹਾਇਕ ਧੰਦਾ, ਤੇ ਬਾਈ ਨਾਲ ਕਰਦੇ ਆ ਗੱਲਾਂ ਬਾਤਾਂ। ਤੁਹਾਨੂੰ ਬੱਕਰੀ ਦੀ ਟ੍ਰੇਨਿੰਗ ਵੀਡੀਓ 'ਚ ਹੀ ਦੇ ਦੂ, ਜੇ ਕੋਈ ਭਾਈ ਫਰਕ ਰਹਿ ਗਿਆ ਤਾਂ ਬਾਈ ਨੂੰ ਫੋਨ ਕਰਕੇ ਤੁਸੀਂ ਗੱਲਬਾਤ ਸਾਰੀ ਕਰ ਸਕਦੇ ਆ। ਤੁਹਾਨੂੰ ਬੱਕਰੀ ਪਾਲਣ ਬਾਰੇ ਕੱਲੀ ਕੱਲੀ ਗੱਲ ਦੱਸ ਦੂਗਾ, ਕਿਤੇ ਟ੍ਰੇਨਿੰਗ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਬਾਈ ਦਾ ਐਕਸਪੀਰੀਅੰਸ ਹੀ ਐਡਾ ਤਗੜਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਠੀਕ ਹੋ?
ਹਾਂ ਬਈ ਵਧੀਆ।
ਬਾਈ ਕਿੰਨਾ ਕੁ ਟਾਈਮ ਹੋ ਗਿਆ ਇਹ ਰੁਜ਼ਗਾਰ ਤੋਰੇ ਨੂੰ?
ਬਈ ਆਪਾਂ ਨੂੰ ਪਹਿਲਾਂ ਬੱਕਰਿਆਂ ਤੇ ਸੀਗਾ ਬਈ, ਬੀਟਲ ਬੱਕਰੇ ਸੀ ਆਪਣੇ ਕੋਲੇ।
ਅੱਛਾ ਅੱਛਾ,
ਹੁਣ ਬਰਬਰੀ ਤੇ 2-2.5 ਸਾਲ ਹੋ ਗਏ ਬਈ ਆਪਾਂ ਨੂੰ।
ਤੇ ਉਹ ਬੀਟਲ ਕਿੰਨਾ ਕੁ ਚਿਰ ਰੱਖੇ ਬਾਈ?
ਉਹ ਬਈ ਰੱਖੇ ਬਈ, ਛੋਟੇ ਬੱਚੇ ਲਿਆ ਲਿਆ ਪਾਲ ਕੇ ਵੇਚ ਦਿੰਦੇ ਸੀ ਵੱਡੇ ਕਰਕੇ ਆਪਾਂ ਬੱਕਰੇ।
ਚੰਗਾ ਸੀ ਬਈ ਉਹ ਵੀ ਕਿਤੇ?
ਹਾਂ ਉਹ ਵੀ ਠੀਕ ਸੀ ਬਈ, ਉਹ ਥੋੜ੍ਹਾ ਜਿਹਾ ਖਰਚਾ ਵੱਧ ਖਾ ਜਾਂਦੇ ਆ ਬਈ।
ਠੀਕ ਆ, ਜਾਣੀ ਜਿਹਨੇ ਘਰੇ ਬੱਕਰੀਆਂ ਰੱਖਣੀਆਂ ਫਿਰ ਉਹ ਬੀਟਲ ਨਾਲੋਂ ਬਰਬਰੀ,
ਹਾਂ ਬਰਬਰੀ ਵਧੀਆ ਬਈ।
ਬਰਬਰੀ ਦੀ ਇੱਕ ਤਾਂ ਖਰਚਾ ਘੱਟ ਆ।
ਹਾਂ ਖਰਚਾ ਬਹੁਤ ਘੱਟ ਆ ਬਈ ਇਹਨਾਂ ਦਾ।
ਠੀਕ ਆ, ਤੇ ਇੱਕ ਦੂਜਾ ਬਈ ਇਹਦੀ ਸਾਂਭ ਸੰਭਾਲ ਉਹਦੇ ਨਾਲੋਂ ਘੱਟ ਆ ਨਾ।
ਹਾਂ ਬਿਮਾਰ ਬਮੂਰ ਵੀ ਆਉਂਦੀ ਨਹੀਂ ਬਿਮਾਰੀ, ਨਾ ਮਾਤਰ ਹੀ ਆ ਬਈ ਇਹਨਾਂ ਦੀ।
ਇਹ ਮੈਨੂੰ ਲੱਗਦਾ ਤੂੜੀ ਤਾੜੀ ਵੀ ਖਾ ਲੈਂਦੀਆਂ।
ਹਾਂ ਤੂੜੀ ਬਈ ਆਪਾਂ ਊਂ ਬਰਸੀਨ ਬੀਜਿਆ ਆਪਣੇ ਇੱਧਰ, ਬਰਸੀਨ ਸੀ ਸਿਆਲ 'ਚ, ਹੁਣ ਜੰਤਰ ਬੀਜਤਾ ਬਈ ਆਪਾਂ।
ਅੱਛਾ ਠੀਕ, ਜੰਤਰ ਚ ਖੁੱਲ੍ਹੀਆਂ ਛੱਡਿਆ ਕਰਨ।
ਹਾਂ ਖੁੱਲ੍ਹੀਆਂ ਛੱਡ ਦਿੰਦੇ ਆ, ਇੱਕ ਟਾਈਮ ਬਸ ਫੀਡ ਪਾ ਦਿੰਦੇ ਆ ਇਹਨੂੰ ਵਾਸਤੇ, ਬਾਕੀ ਜੰਤਰ ਜਿੰਨਾ ਰੱਜ ਲੈਂਦੀਆਂ ਬਾਕੀ।
ਠੀਕ ਆ, ਤੇ ਬਾਈ ਇਹਨਾਂ ਦਾ ਮੰਨ ਕੇ ਚੱਲ ਜਿਵੇਂ ਜੰਤਰ ਹੋ ਗਿਆ ਜਾਂ ਫੀਡ ਪਾਤੀ ਹੈ ਨਾ, ਤੇ ਹੋਰ ਕੋਈ ਜਿਵੇਂ ਕਣਕ ਕੁਣਕ ਜਿਉਂ ਜੂੰ ਪਾਉਣਾ,
ਹਾਂ ਬਈ ਖਾ ਲੈਂਦੀਆਂ ਸਾਰਾ ਕੁਝ ਹੀ ਖਾ ਲੈਂਦੀਆਂ ਬਹੁਤ।
ਇਹ ਤਾਂ ਬਾਈ ਬਰਬਰੀ ਦਾ ਕਹਿੰਦੇ ਤੂੜੀ 'ਚ ਖਾਲਾ ਰਲਾ ਦਿਓ।
ਹਾਂ ਤੂੜੀ ਪਾ ਦੇ ਬਈ, ਤੂੜੀ ਤੇ ਪਾ ਦੇ ਤਾਂ ਵੀ ਰੱਜ ਜਾਂਦੀਆਂ। ਊਂ ਵੀ ਇਹ ਥੋੜ੍ਹੇ ਹੀ ਖਾਂਦੀਆਂ ਬਈ, ਇਹ ਛਿਲਕਾ ਛੁਲਕਾ ਆਹ ਇਹ ਥੋੜ੍ਹੇ ਹੀ ਖਾਂਦੀਆਂ ਬਸ, ਨਾ ਮਾਤਰ ਖਾ ਕੇ ਬਸ ਬਹਿ ਜਾਂਦੀਆਂ ਬਈ।
ਹਾਂ, ਤੇ ਬਾਈ ਇਹਨਾਂ ਦਾ ਤੇ ਉਹਨਾਂ ਦੇ ਰੇਟ ਦਾ ਕੋਈ ਫਰਕ ਹੈਗਾ ਬੀਟਲ ਦਾ ਤੇ ਇਹਦਾ?
ਹਾਂ ਹੁਣ ਥੋੜ੍ਹੀ ਮੰਗ ਇਹਨਾਂ ਦੀ ਜ਼ਿਆਦਾ ਆ ਬਈ, ਊਂ ਰੇਟ ਦਾ ਬਹੁਤ ਫਰਕ ਆ ਬਈ।
ਕਿਵੇਂ?
ਹਾਂ ਰੇਟ ਉਹ ਮਹਿੰਗੀ ਆ ਥੋੜੀ ਬੀਟਲ।
ਠੀਕ ਆ।
ਹਾਂ, ਇਹਨਾਂ ਦਾ ਵੀ ਊਂ ਬਹੁਤ ਆ ਬਈ, ਹੁਣ ਵੀ 15,000 ਤੋਂ 35,000 ਤੱਕ ਮਿਲ ਜਾਂਦੀ ਆ ਬਈ ਚੰਗੀ ਬਰਬਰੀ।
ਠੀਕ ਆ।
ਆਪਣੇ ਥੋੜਾ ਜਿਹਾ ਚਿੱਟੀ ਦਾ ਬਾਹਲਾ ਕਰੇਜ ਆ ਬਈ।
ਜਿਹੜੀਆਂ ਘੋਨੀਆਂ।
ਹਾਂ, ਘੋਨੀ ਚਿੱਟੀ ਦਾ ਆਪਣੇ ਜ਼ਿਆਦੇ ਆਗਾ।
ਠੀਕ ਆ।
ਜਿਹੜਾ ਹਨੂਮਾਨਗੜ੍ਹ ਮਹਾਰਾਸ਼ਟਰ ਚ ਆ, ਉਹ ਸਿੰਗਾਂ ਵਾਲੀ ਤੇ ਲਾਲ ਗੁਲਦਾਰ ਲੈਂਦੇ ਆ ਬਈ।
ਜਿਹੜੀ ਉਹ ਲਾਲ ਚੀਨੀ ਜੀ ਹੁੰਦੀ ਆ।
ਹਾਂ, ਲਾਲ ਗੁਲਦਾਰ ਬਈ।
ਤੇ ਹੁਣ ਬਈ ਇਸ ਟਾਈਮ ਤੇਰੇ ਕੋਲੇ ਕਿੰਨੇ ਜਾਨਵਰ ਆ?
ਇਸ ਟਾਈਮ ਵਿੱਚੇ ਬੱਚੇ ਬਈ 20 ਕੁ ਨਾਗ ਆ।
20 ਨਾਗਾ ਹੈ।
ਹਾਂ।
ਤੇ ਇਹ ਬਾਈ ਜਦੋਂ ਸੂੰਦੀਆਂ ਦੋ ਬੱਚੇ ਦਿੰਦੀਆਂ ਕਿ ਤਿੰਨ ਚਾਰ ਵੀ?
ਹਾਂ, ਦੋ ਵੀ ਆਪਣੇ ਕੋਲੇ, ਤਿੰਨ ਵੀ ਦਿੱਤੇ ਆ ਬਈ, ਦੋ ਦੋ ਤਾਂ ਆਮ ਹੀ ਦੇ ਦਿੰਦੇ ਆ ਬਈ।
ਤਿੰਨਾਂ ਵਾਲੀ ਕਿਹੜੀ ਬੱਕਰੀ ਆ ਵਿਖਾਏਗਾ?
ਤਿੰਨਾਂ ਵਾਲੀ ਬਈ ਆਹ ਸੀ, ਇਹ ਤਿੰਨ ਵੀ ਦੇ ਦਿੰਦੇ ਆ।
ਇਹਦਾ ਲੇਵਾ ਵੀ ਬਹੁਤ ਵੱਡਾ ਯਾਰ।
ਹਾਂ, ਬਹੁਤ ਵੱਡਾ ਦੁੱਧ।
ਕਿੰਨਾ ਦੁੱਧ ਹੋਊ ਇਹਦੇ ਥੱਲੇ?
ਇਹਦੇ 3-3 ਲੀਟਰ ਦੇ ਆਸੇ ਪਾਸੇ ਹੋਊਗੀ।
ਫਿਰ ਤਾਂ ਬੱਚੇ ਤਾਂ ਆਰਾਮ ਨਾਲ ਹੀ ਰਜਾ ਦੇਣ।
ਬਈ ਬੱਚੇ ਵੱਡੇ ਆ ਤਾਂ ਵੀ ਦੁੱਧ ਬਹੁਤ ਆ, ਤੋਕੜ ਆ ਬੱਕਰੀ।
ਠੀਕ ਆ। ਅੱਛਾ, ਇਹ ਵੀ ਮੰਨ ਕੇ ਚੱਲੋ 3 ਲੀਟਰ ਦੁੱਧ ਦੇ ਦਿੰਦੀ ਆ ਹੈ।
ਹਾਂਜੀ ਹਾਂ, ਬੱਚਿਆਂ ਤੋਂ ਚੁੰਗਿਆ ਨਹੀਂ ਜਾਂਦਾ ਬਈ, ਪਾਸੇ ਹੋ ਜਾਂਦੇ ਬੱਚੇ।
ਠੀਕ ਆ। ਇਹਦੇ ਬੱਚੇ ਕਿ ਫਿਰ ਚੋਣੇ ਆ?
ਹਾਂ, ਚੋ ਲੈਨੇ ਆ ਹੁਣ, ਚੋਵਾਂਗੇ ਬਸ ਹੁਣ।
ਠੀਕ ਹੈ।
ਤੋਕੜਾ ਹੁਣ ਬੱਚੇ ਬਸ ਚੁੰਗਦੇ ਨਹੀਂ ਆ, ਵਿੱਚ ਫਿਰਦੇ ਰਹਿੰਦੇ ਆ।
ਤੇ ਬਾਈ ਇਹ ਜਿਵੇਂ ਸੂਪੀ ਹਨਾ ਬੱਕਰੀ, ਤੇ ਕਿੰਨੇ ਦਿਨਾਂ ਬਾਅਦ ਮੇਟ ਹੋ ਜਾਂਦੀ ਦੂਰੀ ਯਾਰ?
ਹਾਂਜੀ, ਇਹ ਬਈ ਬੱਕਰਾ ਵਿੱਚੋਂ ਬਈ ਮਹੀਨੇ ਦੇ ਵਿੱਚ ਵਿੱਚ ਹੋ ਜਾਂਦੀਆਂ।
ਠੀਕ ਆ। ਸਾਲ ਚ 3 ਵਾਰੀ ਸੂੰਦੀ ਹੈ ਫਿਰ ਇਹ?
ਹਾਂ, ਇਹ ਨਹੀਂ, ਦੋ ਵਾਰੀ ਆ ਮੰਨ ਬਈ।
ਠੀਕ ਆ।
5 ਮਹੀਨਿਆਂ ਦੇ ਆਸੇ ਪਾਸੇ ਸੂ ਪੈਂਦੀ ਆ, 2-4 ਦਿਨ ਘੱਟ ਹੀ ਸੂੰਦੀ ਆ।
ਠੀਕ ਆ। ਤੇ ਬਾਈ ਉਹ ਪਰਲੇ ਪਾਸੇ ਵੀ ਚੱਲ ਗਏ ਹਨਾ ਉਧਰ ਵੀ। ਤੇ ਆ ਬਾਈ ਜਿਹੜੇ ਵਿੱਚ ਬੱਚੇ ਫਿਰਦੇ ਆ ਹਨਾ ਬੱਕਰੇ, ਇਹ ਸਾਰੇ ਫੋਰ ਸੇਲ ਆ?
ਹਾਂਜੀ ਹਾਂ। ਹਾਂ ਹਾਂ ਬਈ, ਸੇਲ ਆ ਬੱਚੇ।
ਇਹਨਾਂ ਚੋਂ ਕੋਈ ਰੱਖੇਗਾ ਬਰੀਡਰ ਕਿ ਸਾਰੇ ਸੇਲ ਹੀ ਕਰੇਗਾ?
ਨਹੀਂ, ਰੱਖ ਲਾਂਗੇ ਇੱਕ ਅੱਧਾ ਬਈ।
ਦੂਜੇ ਸਾਰੇ ਸੇਲ ਕਰੇਗਾ?
ਹਾਂ, ਸੇਲ ਕਰਦਾ ਕੋਨੇ ਬੱਚੇ ਨੂੰ ਚਿੱਟੇ।
ਸਾਰੇ ਘੋਨੇ ਆ ਹਨਾ।
ਹੂੰ।
ਤੇ ਇਹ ਜਿਹੜੀਆਂ ਆ ਵਿੱਚ ਬੱਕਰੀਆਂ ਫਿਰਦੀਆਂ, ਇਹਨਾਂ ਦੇ ਬੱਚੇ ਆ ਹਨਾ।
ਹਾਂ ਹਾਂ ਬਈ, ਇਹਨਾਂ ਦੀ।
ਲੈ ਵੀ ਬਾਈ ਦਾ ਆ ਤਾਂ ਇੱਕ ਨੰਬਰ ਚੇਂਜਰ ਆ, ਤੇ ਦੂਜੇ ਚੇਂਜਰ 'ਚ ਆਪਾਂ ਨਾਲ ਹੀ ਆ ਤੇ ਚੱਲਦੇ ਆ, ਵੀਡੀਓ ਨਾਲ ਜੁੜੇ ਰਹੋ।
ਹੂੰ
ਲੈ ਵੀ ਇੱਧਰ ਨਾਲ ਹੀ ਬਾਈ ਦਾ ਇੱਕ ਨੰਬਰ ਚੇਂਜਰ ਆ ਤੇ ਹੁਣ ਦੂਜੇ ਨੰਬਰ ਚੇਂਜਰ 'ਚ ਆ ਗਏ। ਆਹ ਬਾਈ ਕੋਲੇ ਨਾ ਸਭ ਤੋਂ ਪਹਿਲਾਂ ਮੈਂ ਵਿਖਾ ਦਿਆਂ, ਆਹ ਬਰੀਡਰ ਆ ਬਾਈ, ਕੰਨ ਵੇਖੋ ਇਹਦੇ, ਘੋਨਾ ਇਹ ਜਮਾਂਦਰੂ ਜਮਾਂ ਚਿੱਟਾ, ਕੱਦ ਇਹਦਾ ਨਾਰਮਲ ਆ, ਬਾਹਲੇ ਕੱਦ ਵਾਲਾ ਕਿਉਂ ਬਰਬਰੀ 'ਚ ਚੱਲਦਾ ਨਹੀਂ।
ਹੂੰ। ਹਾਂ ਬਈ।
ਤੇ ਬਾਈ ਇਹਦੀ ਸਟੱਡ ਸਰਵਿਸ ਊਂ ਬਾਹਰ ਵੀ ਖੁੱਲੀ ਆ?
ਹਾਂ ਬਈ, ਹਾਂ, ਫੀਸ ਤੇ ਛੱਡ ਦਿਆਂ ਬਈ।
ਕਿੰਨੀ ਫੀਸ?
ਇਹਦੀ ਬਈ 1500 ਵੀ ਆ, 2000 ਵੀ ਆ।
ਠੀਕ ਆ।
ਹਾਂ
ਨਹੀਂ ਫੀਸ 2000 ਆ ਵੀ 1500 ਕਿਸੇ ਯਾਰ ਮਿੱਤਰ ਤੋਂ ਲੈ।
ਹਾਂ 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 ਬਈ, ਜੇ ਕੋਈ ਵੀਡੀਓ ਦੇਖ ਕੇ ਆਊ ਬਾਈ ਦੀ ਘੱਟ ਕਰ ਲਾਂਗੇ।
ਠੀਕ ਆ। ਤੇ ਸਾਰੇ ਜਿੰਨੇ ਬਾਈ ਬੱਚੇ ਆ ਆਹ ਵਿੱਚ ਸੇਲ ਤੇ, ਸਾਰੇ ਬੱਚੇ ਇਹਦੇ ਹੀ ਆ?
ਹਾਂ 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 ਬਈ ਇਹਦੀ।
ਠੀਕ ਆ। ਲੈ ਵੀ ਮਿੱਤਰੋ, ਆਹ ਜੇ ਕਿਸੇ ਨੇ ਬਾਈ ਸਟੱਡ ਸਰਵਿਸ ਲੈਣੀ ਆ, ਆਹ ਬੱਕਰਾ ਵੇਖ ਸਕਦੇ ਆ ਤੁਸੀਂ, ਮੂੰਹ ਮਾਂਦਰਾ ਕੰਨ ਹਨਾ। ਤੇ ਇਹ ਬਾਈ ਸਟੱਡ ਸਰਵਿਸ ਲਈ ਓਪਨ ਆ।
ਤੇ ਬਾਈ ਕਹਿੰਦਾ 2000 ਰੁਪਈਆ ਫੀਸ ਆ। ਜੇ ਕੋਈ ਆਪਣੀ ਵੀਡੀਓ ਵੇਖ ਕੇ ਕੋਈ ਫੋਨ ਕਰਾ ਕੇ ਭਰਾ ਜਾਊਗਾ ਤਾਂ ਆਪਾਂ ਮਾਨਤਾਨ ਕਰਾ ਦਿਆਂਗੇ। ਜੇ ਕਿਸੇ ਨੇ ਬਾਈ ਇਹ ਬੱਕਰੇ ਦੇ ਬੱਚੇ ਲੈਣੇ ਹੋਣ ਤਾਂ ਬਾਈ ਕੋਲੇ ਬੱਚੇ ਵੀ ਵਿਕਾਊ ਆ। ਆ ਵਿੱਚ ਬੱਕਰੀਆਂ ਤੁਸੀਂ ਫਿਰਦੀਆਂ ਵੇਖ ਸਕਦੇ ਹੋ। ਆ ਬਾਈ ਸਾਰੀਆਂ ਬੱਕਰੀਆਂ ਦੂਰੀ ਵਾਰ ਮੇਟ ਹੋ ਗਈਆਂ, ਸਾਰੀਆਂ ਸੂਣ ਵਾਲੀਆਂ ਹੀ ਆ।
ਹਾਂ ਬਈ, ਇਹ ਕ੍ਰਾਸ ਹੋ ਗਿਆ। ਹਾਂ ਹਾਂ, ਗੱਭਣਾ ਮਹੀਨੇ ਦੀ ਕੋਈ ਦੋ।
ਇਹ ਬਾਈ ਬੱਕਰਾ ਜਿਹੜਾ ਮੈਂ ਤੁਹਾਨੂੰ ਦੱਸ ਦਿਆਂ, ਇਹ ਫੂਲੇਵਾਲ ਦਾ ਜੇਤੂ ਆ।
ਹਾਂ ਹਾਂ ਬਈ, ਦੂਜੇ ਨੰਬਰ ਤੇ ਆਇਆ ਸੀਗਾ।
ਹਾਂ, ਦੂਜੇ ਨੰਬਰ ਤੇ।
ਦੋ ਦੰਦ ਤੇ ਚਾਰ ਦੰਦ ਦਾ ਇਕੱਠਾ ਮੁਕਾਬਲਾ ਸੀ ਬਈ ਇਹ।
ਠੀਕ ਆ, ਪਹਿਲੇ ਨੰਬਰ ਤੇ ਚਾਰ ਦੰਦ ਹੋ ਆ ਗਿਆ ਉਹ।
ਹਾਂ ਹਾਂ, ਪਹਿਲੇ ਨੰਬਰ ਤੇ ਹੀ ਮੰਨਾ ਆ ਗਿਆ ਸੀ।
ਠੀਕ ਆ। ਲੈ ਵੀ ਮਿੱਤਰੋ, ਜਿਹੜੇ ਕਿਸੇ ਵੀ ਭਰਾ ਨੇ ਸਟੱਡ ਸਰਵਿਸ ਲੈਣੀ ਆ, ਠੀਕ ਆ, ਤੇ ਇਹ ਬਾਈ ਕੋਲੇ ਆ ਕੇ ਤੁਸੀਂ ਬੱਕਰੇ ਦੀ ਸਟੱਡ ਸਰਵਿਸ ਲੈ ਸਕਦੇ ਹੋ। ਹੁਣ ਬਾਈ ਆਪਾਂ ਬਾਈ ਤੋਂ ਕੋਈ ਚਾਰ ਗੱਲਾਂ ਤੁਹਾਨੂੰ ਇਹ ਪੁੱਛ ਦਿੰਦੇ ਆ ਵੀ ਬੱਕਰੀ ਗੱਭਣ ਲਵੇ ਜਾਂ ਕਿਵੇਂ, ਉਹ ਤੁਹਾਨੂੰ ਸਾਰੀ ਕਹਾਣੀ ਦੱਸੂ। ਵੀ ਬਾਈ ਜਦੋਂ ਬੰਦਾ ਪਹਿਲੀ ਵਾਰੀ ਬੱਕਰੀ ਰੱਖਦਾ ਉਦੋਂ ਗੱਭਣ ਲਵੇ, ਖਾਲੀ ਲਵੇ, ਪੱਠ ਲਵੇ ਕਿ ਕਿਵੇਂ?
ਹਾਂ, ਉਹ ਬਈ ਜੇ ਪੱਠਾ ਮਿਲ ਜਾਣ ਚੰਗੀਆਂ ਪੱਠਾ ਲੈ ਲੈ, ਨਹੀਂ ਬੱਕਰੀ ਸੂਈ ਲੈ ਲੈ।
ਠੀਕ ਆ, ਬੱਚੇ ਹੋਣ
ਹਾਂ, ਬੱਚੇ ਹੋਣ ਨਾਲ ਬਈ, ਨਹੀਂ ਮਾੜੇ ਬੱਕਰਿਆਂ ਤੋਂ ਕ੍ਰਾਸ ਹੁੰਦੇ ਆ ਬੱਕਰੀਆਂ, ਉਹ ਫਿਰ ਅਗਲਾ ਘਾਟੇ ਦਾ ਸੌਦਾ ਹੀ ਆ ਬਈ, ਮਾੜੇ ਬੱਚੇ ਹੁੰਦੇ ਆ ਨਾਲ। ਜੇ ਹੁਣ ਆਪਾਂ ਨੇ ਜਾਂ ਸਾਹਮਣੇ ਕੋਈ ਮੇਟ ਯਾਰ ਬੇਲੀ ਪਤਾ ਹੋਈ ਵੀ ਚੰਗੇ ਬੱਕਰੇ ਤੋਂ ਬਣੀ ਆ ਬੱਕਰੀ, ਉਹ ਲੈ ਲਓ ਬਈ।
ਉਹ। ਤੇ ਬਾਈ ਜੇ ਕਿਸੇ ਨੇ ਕੋਈ ਬੱਕਰੀ ਖਰੀਦਣੀ ਹੋਵੇ ਤੇ ਤੂੰ ਮੰਨ ਕੇ ਚੱਲ ਇਹਨਾਂ ਚੋਂ ਸੇਲ ਕਰ ਦਿੰਦਾ ਕਿ ਲਿਆ ਦਿੰਦਾ?
ਹਾਂ ਬਈ, ਦੇ ਦਾਂਗੇ ਵਿੱਚੋਂ ਜੇ ਕੋਈ ਮੰਗਦਾ ਬਈ।
ਅੱਛਾ, ਵਿੱਚੋਂ ਬੱਕਰੀ ਸੇਲ ਕਰ ਦੇਂਗਾ।
ਹਾਂ ਹਾਂ, ਉਹ ਆਪਣਾ ਵਪਾਰ ਦਾ ਕੰਮ ਜ਼ਿਆਦਾ ਹੈ ਨਹੀਂ ਆ ਬਈ, ਆਪਾਂ ਬੱਚੇ ਬੱਚੇ ਵੇਚਦੇ ਹਾਂ ਜ਼ਿਆਦਾ।
ਠੀਕ ਆ, ਊਂ ਜਾਣੀ ਕੋਈ ਸ਼ੌਂਕ ਗਾ ਜੇ ਬੰਦਾ ਆਵੇ ਤਾਂ ਕੋਈ ਚੱਕਰ ਨਹੀਂ।
ਹਾਂ ਕੋਈ ਹਾਂ।
ਤੇ ਬਾਈ ਇੱਕ ਯਾਰ ਹੋਰ ਚੀਜ਼ ਵੇਖਣ ਨੂੰ ਮਿਲੀ ਆ ਵੀ ਤੇਰੇ ਝੋਲਾ ਕਿਸੇ ਬੱਕਰੀ ਦੇ ਨਹੀਂ ਲੱਗਿਆ, ਖੁੱਲੇ ਹੀ ਚੁੰਗਦੇ ਫਿਰ ਤੇ।
ਹਾਂ ਹਾਂ ਬਈ। ਹਾਂ ਬਈ, ਖੁੱਲੇ ਹੀ ਕਿਉਂ ਪਿੰਜਰੇ ਤਾੜ ਦਿੰਦੇ ਆ ਬਈ, ਇਹ ਚ ਜੋ 2 ਘੰਟੇ ਛਾੜ ਦਿੰਦੇ ਆ ਬਈ, 2-2 ਘੰਟੇ।
ਹਾਂ,
ਹਾਂ, ਆਪਾਂ ਝੋਲਾ ਨੀ ਲਾਉਂਦੇ, ਬੱਚੇ ਊਂ ਤਾੜ ਦਿੰਦੇ ਆ ਬਈ।
ਅੱਛਾ ਠੀਕ ਆ। ਤੇ ਬਾਈ ਇਹਦੀ ਜਿਹੜੀ ਪੱਠ ਆ ਬਰਬਰੀ ਦੀ, ਜਿਵੇਂ ਅੱਜ ਜਨਮ ਲੈ ਲਿਆ, 6 ਮਹੀਨਿਆਂ 'ਚ ਤਿਆਰ ਹੋ ਜਾਂਦੀ ਹੈ ਕਿ
ਹੂੰ ਹੂੰ ਹੂੰ। ਹਾਂ ਬਈ, 6 4 ਤੋਂ 6 ਚ ਵੀ ਆ ਜਾਂਦੀ ਜੇ ਚੰਗੀ ਦੁੱਧ ਦੱਧ ਪਲੀ ਆ।
4 ਮਹੀਨਿਆਂ ਦੀ ਵੀ ਕ੍ਰਾਸ ਹੋ ਜਾਂਦੀ?
ਹਾਂ, ਹੀਟ ਹੋ ਜਾਂਦੀ ਆ ਬਸ ਨੂੰ 7-8 ਮਹੀਨਿਆਂ ਤੋਂ ਲਵਾਉਣੀ ਚਾਹੀਦੀ ਆ ਬਈ, ਛੋਟੀ ਵੀ ਬਾਹਲੀ ਨਹੀਂ, ਕਿਉਂ ਇੱਕ ਤਾਂ ਊਂ ਛੋਟੀ ਰਹਿ ਜਾਂਦੀ ਉਹ ਹਾਈਟ 'ਚ।
ਠੀਕ ਆ। ਤੇ ਊਂ ਬਾਈ ਉਹ ਆਪਣਾ ਬਈ ਬੀਟਲ ਨਾਲੋਂ ਫਿਰ ਬਰਬਰੀ 'ਚ ਘਰੇ ਰੱਖਣ 'ਚ ਫਾਇਦਾ।
ਹਾਂ, ਜਿਹੜਾ ਬਈ ਘਰੇ ਜੇ ਬਾਅਦ ਚਰਾਂ ਤੇ ਜਾਂਦੀਆਂ ਫਿਰ ਬੀਟਲ ਵੀ ਠੀਕ ਆ ਬਈ, ਖਰਚਾ ਘੱਟ ਪਾਉਂਦਾ।
ਠੀਕ ਆ। ਇਹ ਤਾਂ ਬਾਈ ਜੇ ਘਰੇ ਰੱਖੀਆਂ ਹੁਣ ਤਿੰਨ ਕੁ, ਹੁਣ ਮੈਨੂੰ ਲੱਗਦਾ 2 ਸਾਲਾਂ 'ਚ ਇੱਜੜ ਬਣਾ ਦਿੰਦੀਆਂ ਹੁਣ।
ਹਾਂ ਬਈ, ਮੈਂ ਇਹ 'ਚ ਬਈ ਬੱਚਾ ਮੈਨੂੰ 2-2.5 ਸਾਲ ਹੋ ਗਏ ਵਾਧੂ ਵੇਚਦੇ, ਘਰੇ ਬੱਚੇ ਮੁੱਕਦੇ ਹੀ ਨਹੀਂ ਬਈ ਇਹਦੇ।
ਠੀਕ ਆ। ਅੱਛਾ ਠੀਕ ਆ, ਠੀਕ ਆ।
ਹਾਂ ਬਈ, ਸੂਈਆਂ ਹੀ ਰਹਿੰਦੀਆਂ।
ਲੈ ਵੀ ਮਿੱਤਰੋ, ਤੁਹਾਨੂੰ ਨਾ ਚੱਲਦੀ ਵੀਡੀਓ 'ਚ ਆਪਾਂ ਨੰਬਰ ਦੇਤਾ ਬਾਈ ਦਾ, ਤੁਸੀਂ ਬਾਈ ਨਾਲ ਕਰ ਲਿਓ ਸੰਪਰਕ। ਜਿਹਨੇ ਬਰੀਡਰ ਪਾਲਣੇ ਆ, ਬਰੀਡਰ ਬੱਕਰੇ ਲੈਣੇ ਆ, ਉਹ ਭਰਾ ਵੀ ਸੰਪਰਕ ਕਰੋ। ਜਿਹਨੇ ਪੱਠਾਂ ਲੈਣੀਆਂ, ਬਾਈ ਕਹਿੰਦਾ ਵੀ ਆਪਾਂ ਪੱਠਾਂ ਵੀ ਲਿਆ ਦਿਆਂਗੇ, ਕਿਉਂ ਬਾਈ ਦੇ ਟੱਚ 'ਚ ਚੰਗੇ ਵੱਡੇ ਫਾਰਮਾਂ ਵਾਲੇ ਹੈਗੇ। ਜੇ ਕਿਸੇ ਨੇ ਬੱਕਰੀ ਲੈਣੀ ਆ, ਉਹ ਵੀ ਬਾਈ ਦੀ ਰਾਏ ਲਾਜ਼ਮੀ ਲਿਓ। ਤੇ ਜੇ ਕਿਸੇ ਨੇ ਟ੍ਰੇਨਿੰਗ ਲੈਣੀ ਆ, ਬੱਕਰੀ ਬਾਰੇ ਪੁੱਛਣਾ, ਕਿਵੇਂ ਪਾਲਣ, ਰੱਖ ਰਖਵਾ, ਬਾਈ ਤੁਹਾਨੂੰ ਕੱਲੀ ਕੱਲੀ ਗੱਲ ਦੀ ਜਾਣਕਾਰੀ ਦੇਊਗਾ। ਤੁਹਾਨੂੰ ਕਿਤੇ ਟ੍ਰੇਨਿੰਗ ਕਰਨ ਜਾਣ ਦੀ ਯਾਰ ਲੋੜ ਨਹੀਂ। ਬੰਦਾ ਕੰਮ ਦਾ ਥੋੜਾ ਜਿਹਾ ਬੋਲਦਾ ਘੱਟ ਆ, ਸੰਗਦਾ ਸੀਗਾ, ਮਸਾਂ ਹੀ ਲਿਆਂਦਾ ਵੀਡੀਓ 'ਚ।
ਹਾਂ ਹਾਂ ਹਾਂ।
ਠੀਕ ਆ। ਵੀਡੀਓ ਨੂੰ ਬਾਈ ਜੀ ਕਰ ਦਿਓ ਲਾਈਕ ਸ਼ੇਅਰ ਦੱਬ ਕੇ, ਤੇ ਮਿਲਦੇ ਆ ਨਵੀਂ ਵੀਡੀਓ ਨਾਲ ਕਿਸੇ ਹੋਰ ਫਾਰਮ ਤੇ। ਧੰਨਵਾਦ।
ਧੰਨਵਾਦ।